ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ Sukhmeetbhullar। ਅੱਜ ਆਪਾਂ ਆਏ ਜੀ ਯੂਕੇ Southampton ਦਾ ਪੋਰਟ ਆ। ਪਿੱਛੇ ਤੁਸੀਂ ਵੇਖ ਸਕਦੇ ਹੋ ਕਰੂਜ਼, ਇੱਕ ਉਹ ਲੱਗੀ ਹੋਈ ਆ ਤੇ ਇੱਕ ਉਹ ਲੱਗੀ ਹੋਈ ਆ। ਦੋਵੇਂ ਹੀ ਆਪਣੀ ਕੰਪਨੀ ਦੀਆਂ ਜਿਹੜੀਆਂ ਦੋ ਸ਼ਿਪ ਆ, ਐਨਸੀਐਲ ਡਾਊਨ, ਐਨਸੀਐਲ ਸਟਾਰ ਕਰਕੇ। ਤੇ ਦਿਨ ਅੱਜ ਸ਼ਨੀਵਾਰ ਆ ਜੀ ਤੇ ਅਸੀਂ ਚੱਲੇ ਆ ਥੋੜਾ ਜਿਹਾ ਮਾਲ। ਇੱਕ ਸਾਹਮਣੇ ਵੀ ਵੱਡੀ ਸ਼ਿਪ ਲੱਗੀ ਹੋਈ ਆ ਤੇ ਮਾਲ ਜਾ ਕੇ ਦੇਖਦੇ ਆ ਕੀ ਕੁਝ ਮਿਲਦਾ ਅੱਜ ਦੇਖਣ ਨੂੰ। ਤੇ ਆਹ ਲੱਗੀ ਆ ਜੀ ਆਪਣੀ ਕਰੂਜ਼ ਤੇ ਆਹ ਲੱਗੀ ਆ ਜੀ ਇੱਕ ਹੋਰ ਤੇ ਇੱਕ ਸਾਹਮਣੇ ਵੀ ਆ ਜੀ ਉਹ ਉੱਥੇ। ਤੇ ਆਪਾਂ ਚੱਲੇ ਆ ਜੀ ਅੱਜ ਮਾਲ ਨੂੰ। ਹਵਾ ਥੋੜੀ ਚੱਲਦੀ ਜ਼ਿਆਦਾ, ਮੌਸਮ ਜ਼ਿਆਦਾ ਠੰਡਾ ਹੈ ਨਹੀਂ, ਹਵਾ ਬੜੀ ਚੱਲਦੀ ਆ। ਤੇ
ਜੇ ਆਪਾਂ ਗੱਲ ਕਰੀਏ ਇਸ ਪੋਰਟ ਦੀ, ਬਹੁਤ ਹੀ ਪੁਰਾਣਾ ਪੋਰਟ ਆ ਸਾਊਥੈਂਪਟਨ ਦਾ, ਬਹੁਤ ਹੀ ਪੁਰਾਣਾ ਮੇਜਰ ਪੋਰਟ ਜਿਹਨੂੰ ਆਂਹਦੇ ਆ। ਤੇ ਜਿਹੜਾ ਇਹ ਸਾਊਥ ਕੋਸਟ ਤੋਂ ਇੱਕ ਉਹ ਲੱਗੀ ਹੈ ਜੀ ਸ਼ਿਪ ਸਾਹਮਣੇ। ਇਹ ਸਾਊਥ ਕੋਸਟ ਮਤਲਬ ਅਪਰੋਕਸੀਮੇਟਲੀ ਸੱਤਰ, ਜਿਹੜਾ ਸੱਤਰ ਮਾਈਲਸ ਸਾਊਥ ਵੈਸਟ ਨੂੰ ਜਾਈਏ ਲੰਡਨ ਨਾਲ, ਉੱਧਰ ਇਹ ਆ ਜਾਂਦਾ ਵਾ ਆਪਣਾ Southampton.
ਸ਼ਹਿਰ ਦਾ ਨਕਸ਼ਾ ਸਿਟੀ ਸੈਂਟਰ ਓਲਡ ਟਾਊਨ ਕਰਕੇ, ਜਿੱਧਰ ਵੀ ਜਾਣਾ ਉਹ ਨਕਸ਼ਾ ਵੇਖ ਕੇ ਆਪਾਂ ਜਾ ਸਕਦੇ ਹਾਂ। ਤੇ ਥੋੜਾ ਜਿਹਾ ਦੂਰ ਆਏ ਆਪਾਂ, ਚੱਲਦੇ ਹਾਂ ਜੀ ਲੈਫਟ ਵੱਲ ਨੂੰ, ਇੱਧਰ ਦੀ ਚੱਲਦੇ ਹਾਂ ਕਿਉਂਕਿ ਪਿਛਲੀ ਵਾਰੀ ਚਾਰ ਮਹੀਨੇ ਤੋਂ ਪਹਿਲਾਂ ਆਏ ਸੀਗੇ, ਉਦੋਂ ਨਾ ਇੱਧਰ ਦੀ ਰਾਹ ਲੱਭਿਆ ਸੀ। ਉਦੋਂ ਕਰੂਜ਼ ਆਪਣੀ ਥੋੜੀ ਜਿਹੀ ਉਰੇ ਲੱਗੀ ਸੀ, ਜਿੱਥੇ ਆਹ ਲੱਗੀ ਹੋਈ ਹੈ ਨਾ, ਜਿੱਥੇ ਆਹ ਲੱਗੀ ਹੋਈ, ਇੱਥੇ ਆਪਣੀ ਕਰੂਜ਼ ਲੱਗੀ ਸੀਗੀ। ਹੁਣ ਆਪਣੀ ਕਰੂਜ਼ ਥੋੜੀ ਜਿਹੀ ਅੱਗੇ ਲੱਗ ਗਈ, ਹੁਣ ਦਸ ਮਿੰਟ ਹੋਰ ਲੱਗ ਗਏ ਤੁਰਨ ਤੇ ਇੱਧਰ ਆਉਣ ਨੂੰ। ਤੇ ਆਹ ਪਾਰਕਿੰਗ ਗੱਡੀਆਂ ਦੀ, ਇਹਦੇ ਵਿੱਚ ਦੀ ਆਪਾਂ ਤੁਰ ਕੇ ਤੇ ਰੋਡ ਕ੍ਰਾਸ ਕਰਕੇ ਤੇ ਆਪਾਂ ਮਾਲ ਵੱਲ ਚਲੇ ਜਾਵਾਂਗੇ। ਜ਼ਿਆਦਾ ਦੂਰ ਨਹੀਂ ਆਪਾਂ ਜਾਣਾ। ਟਾਈਮ ਅੱਜ ਥੋੜਾ ਹੀ ਆ, ਅੱਜ ਟਾਈਮ ਹੈਗਾ ਆਪਣਾ ਤਿੰਨ ਵਜੇ ਦਾ ਵਾਪਸ ਮੁੜਨ ਦਾ। ਹੁਣ ਟਾਈਮ ਵੱਜ ਗਿਆ ਜੀ ਬਾਰਾਂ। ਹੁਣ ਦੋ ਘੰਟਿਆਂ ਦੇ ਵਿੱਚ ਜਿੰਨਾ ਘੁੰਮ ਸਕਦੇ ਹਾਂ ਘੁੰਮ ਲੈਂਦੇ ਆ। ਮਿਲਦੇ ਆ ਜੀ ਅੱਗੇ ਜਾ ਕੇ। ਹੁੰਡਾਈ ਦਾ ਸ਼ੋਰੂਮ ਬਣਿਆ ਹੋਇਆ। ਹੁੰਡਾਈ ਦੀਆਂ ਇੱਥੇ ਗੱਡੀਆਂ ਜਿਹੜੀਆਂ ਉਹ ਇੰਡੀਆ 'ਚ ਨਹੀਂ ਲਾਂਚ ਹੋਈਆਂ ਅਜੇ, ਬਹੁਤ ਐਡਵਾਂਸ ਗੱਡੀਆਂ ਇੱਥੇ ਆਈਆਂ ਹੋਈਆਂ। ਆ ਗਏ ਜੀ ਆਪਾਂ ਰੋਡ ਤੇ, ਆਪਾਂ ਟੱਪ ਲੈਣਾ ਬੈਰੀਅਰ ਚੱਕ। ਆਹ ਰੋਡ ਆ ਜੀ, ਲੈਫਟ ਸਾਈਡ ਤੋਂ ਆਪਾਂ ਰੋਡ ਹੁਣ ਟੱਪ ਕੇ ਤੇ ਅੱਗੇ ਜਾਵਾਂਗੇ ਮਾਲ ਵੱਲ ਨੂੰ। ਜਨਤਾ ਆਪਣੀ ਅੱਧੀ ਕੁ ਉਹ ਖੜੀ ਹੋਈ ਆ ਜਿਹੜੀ ਪਹਿਲਾਂ ਆ ਗਈ। ਉੱਥੋਂ ਆਪਾਂ ਸੱਜੇ ਪਾਸੇ ਨੂੰ ਜਾ ਕੇ ਅੱਗੇ ਮਾਲ 'ਚ ਜਾਵਾਂਗੇ। ਮਾਲ ਬਹੁਤ ਵੱਡਾ ਇੱਥੇ ਸਾਊਥੈਂਪਟਨ ਪੋਰਟ ਦੇ ਨਾਲ ਹੀ ਆ, ਬਹੁਤ ਵੱਡਾ। ਇਹ ਰੇਟ ਲਿਖੇ ਹੋਏ ਆ ਜੀ ਗੱਡੀਆਂ ਦੇ, ਬਾਈ ਹਜ਼ਾਰ ਪਾਉਂਡ। ਇਹ ਗੱਡੀ ਆ ਜਿੱਦਾਂ ਕਰੇਟਾ ਵਾਲਿਆਂ ਦੀ ਹੋ ਗਈ ਉੱਦਾਂ ਦੀ ਬਣੀ ਹੋਈ ਆ, ਪਰ ਇਹਦਾ ਰੇਟ ਨਹੀਂ ਲਾਇਆ ਹੋਇਆ। ਇਹਦਾ ਰੇਟ ਲਾਇਆ ਹੋਇਆ ਪੱਚੀ ਹਜ਼ਾਰ ਪਾਉਂਡ ਕੁਛ, ਅਠਾਈ ਹਜ਼ਾਰ ਪਾਉਂਡ। ਇਹ ਹੁਣ ਕਿਹੜੇ ਹਿਸਾਬ ਨਾਲ ਰੇਟ ਲਾਇਆ ਜੀ ਆਪਾਂ ਨੂੰ ਪਤਾ ਨਹੀਂ। ਜਿੱਦਾਂ ਇਹਦਾ ਲਾਇਆ ਹੋਇਆ ਬਿਆਲੀ ਹਜ਼ਾਰ ਪਾਉਂਡ।
ਇਦਾਂ ਦੇ ਰੇਟ ਲਾਏ ਹੋਏ ਗੱਡੀਆਂ ਦੇ ਇੱਥੇ। ਆਪਾਂ ਚੱਲਦੇ ਹਾਂ ਜੀ ਅੱਗੇ, ਉਹ ਸਾਹਮਣੇ ਮਾਲ 'ਚ ਜਾਣਾ ਜੀ ਆਪਾਂ। ਲਓ ਜੀ, ਰੋਡ ਕ੍ਰਾਸ ਕਰ ਲਿਆ ਆਪਾਂ, ਦੂਰ ਆ ਗਏ ਆ ਥੋੜਾ ਜਿਹਾ ਆਪਣੀ ਕਰੂਜ਼ ਤੋਂ, ਤੇ ਇੱਥੇ ਵੀ ਪਾਰਕਿੰਗ ਲੱਗੀ ਆ। ਚੱਲਦੇ ਆ ਅੱਗੇ, ਵਧਦੇ ਆ ਮਾਲ ਵੱਲ ਨੂੰ। ਮਾਲ 'ਚ ਤਾਂ ਵੇਖਣ ਨੂੰ ਬਹੁਤ ਕੁਛ ਆ, ਹੁਣ ਆਪਾਂ ਨੂੰ ਕੀ ਕੁਝ ਮਿਲਦਾ ਦੇਖਣ ਨੂੰ। ਕਹਿੰਦੇ ਵੀ ਫੋਨ ਵਗੈਰਾ ਅਪਡੇਟ ਮਾਰਨਾ ਸੀਗਾ ਕਰੂਜ਼ ਦੇ ਨੈਟ ਤੋਂ ਨਾ, ਨੈਟ ਬਹੁਤ ਸਲੋ ਆ ਤੇ ਫੋਨ ਨਹੀਂ ਅਪਡੇਟ ਹੁੰਦਾ। ਤੇ ਅੱਗੇ ਜਾ ਕੇ ਜੋ ਵੀ ਐਪ ਸਟੋਰ ਵਗੈਰਾ ਲੱਭਦਾ, ਉੱਥੇ ਜਾ ਕੇ ਆਪਾਂ ਫੋਨ ਅਪਡੇਟ ਮਾਰਾਂਗੇ। ਤੇ
ਤੇ ਬਾਕੀਆਂ ਦੇ ਵੀ titanic ਦੀਆਂ ਵੀ ਵਾਹਵਾ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ। ਜਦੋਂ ਉੱਨੀ ਸੌ ਬਾਰਾਂ ਵਿੱਚ titanic ਇੱਥੋਂ ਰਵਾਨਾ ਹੋਇਆ ਸੀਗਾ ਤੇ ਉਹਦੀਆਂ ਜਿਹੜੀਆਂ ਕਾਫੀ ਨਿਸ਼ਾਨੀਆਂ titanic ਜਿਹੜਾ ਇੱਥੋਂ ਹੀ ਲੈ ਕੇ ਗਿਆ ਸੀਗਾ, ਵੀ ਜਿਵੇਂ ਕਰੂ ਮੈਂਬਰ ਵਗੈਰਾ ਉਹ ਵੀ ਇੱਥੋਂ ਹੀ ਜੁਆਇਨ ਹੋਏ ਸੀ। ਤੇ ਤੇ ਬਾਕੀ ਕਹਿੰਦੇ ਵੀ ਰੋਮਨ ਦੇ ਸਮੇਂ 'ਤੇ ਇਹ ਜਿਹੜੀ ਮਤਲਬ ਤਾਂ ਹੀ ਹੁਣ ਫੇਮਸ ਇਹ ਪੋਰਟ ਹੋਇਆ ਹੋਇਆ, ਕਿਉਂਕਿ ਉਦੋਂ ਦੇ ਟਾਈਮ 'ਤੇ ਨਾ ਜਦੋਂ ਵਿਸ਼ਵ ਦਾ ਦੂਜਾ ਯੁੱਧ ਲੱਗਿਆ ਸੀਗਾ, ਉਦੋਂ ਇਸ ਪੋਰਟ ਨੂੰ ਜ਼ਿਆਦਾ ਯੂਜ਼ ਕੀਤਾ ਸੀਗਾ। ਇਸ ਪੋਰਟ ਨੂੰ ਯੂਜ਼ ਕਰਕੇ ਅਤੇ ਸ਼ਹਿਰ ਦੇ ਉੱਤੇ ਹਮਲਾ ਕੀਤਾ ਸੀਗਾ ਇਹਨਾਂ ਨੇ। ਅਤੇ ਬਾਕੀ ਇਹ ਜਿਹੜਾ ਪੋਰਟ ਆ ਸਭ ਤੋਂ ਬਿਜ਼ੀ ਰਹਿਣ ਵਾਲਾ ਪੋਰਟ ਆ ਸਾਊਥੈਂਪਟਨ ਦਾ, ਯੂਕੇ ਦਾ ਵੀ ਕਹਿ ਸਕਦੇ ਹਾਂ। ਖਾਸ ਤੌਰ 'ਤੇ ਜਦੋਂ ਕਰੂਜ਼ ਖੜ੍ਹਦੇ ਇੱਥੇ, ਸ਼ਿਪ ਖੜ੍ਹਦੀਆਂ ਆ ਕੇ, ਅਤੇ ਜਿਹੜੀਆਂ ਕੰਟੇਨਰ ਦੀਆਂ ਸ਼ਿਪਸ ਆ ਉਹ ਇੱਥੇ ਬਹੁਤ ਆਉਂਦੀਆਂ। ਅਤੇ ਬਾਕੀ ਕਿਰਾਏ ਲਈ ਵੀ ਕਾਫੀ ਕਹਿੰਦੇ ਫੇਮਸ ਆ, ਵੀ ਗੱਡੀਆਂ ਵਗੈਰਾ ਇੱਥੇ ਬਹੁਤ ਖੜ੍ਹਦੀਆਂ ਆ ਕੇ ਅਤੇ ਉਹਨਾਂ ਨੂੰ ਉਹਨਾਂ ਤੋਂ ਰੈਂਟ ਵਗੈਰਾ ਲੈਂਦੇ ਆ ਇਹ ਕਾਫੀ।
ਆ ਗਏ ਆ ਜੀ ਮਾਲ ਆਪਾਂ। ਆਪਾਂ ਇੱਥੋਂ ਦੀ ਜੇ ਐਂਟਰੀ ਕਰਦੇ ਆ ਨਾ ਥ- ਥੱਲੋਂ ਦੀ, ਤੇ ਮਾਲ ਬਹੁਤ ਵੱਡਾ, ਆਪਾਂ ਉੱਥੋਂ ਦੀ ਘੁੰਮ ਕੇ ਜਾ ਸਕਦੇ ਆ ਥੱਲੋਂ ਦੀ। ਬਹੁਤ ਵੱਡਾ ਮਾਲ ਆ, ਇੱਥੋਂ ਦੀ ਜਾ ਕੇ ਸਾਰਾ ਘੁੰਮ ਘੁਮਾ ਕੇ ਥੱਲੋਂ ਦੀ ਤੇ ਆਪਾਂ ਅੱਗੇ ਤੱਕ ਆ ਸਕਦੇ ਆ। ਵੱਜ ਗਿਆ ਅਲਾਰਮ। ਚਲੋ ਜੀ, ਰੋਡ ਕ੍ਰਾਸ ਕਰ ਲੈਂਦੇ ਹਾਂ। ਬਾਕੀ ਜੇ ਤੁਸੀਂ ਇੱਧਰ ਆਉਣੇ ਆ ਨਾ ਸਾਊਥੈਂਪਟਨ ਨਾਲ, ਥੋੜਾ ਜਿਹਾ ਠੰਡਾ ਹੀ ਰਹੂਗਾ, ਕਿਉਂਕਿ ਪਿਛਲੀ ਵਾਰੀ ਆਏ ਸੀ ਚਾਰ ਕੁ ਮਹੀਨੇ ਪਹਿਲਾਂ, ਉਦੋਂ ਵੀ ਥੋੜਾ ਜਿਹਾ ਠੰਡਾ ਹੀ ਸੀ। ਦੂਜੀ ਲੰਡਨ ਵਾਲੀ ਸਾਈਡ ਤਾਂ ਗਰਮੀ ਆ, ਪਰ ਇੱਧਰ ਸਾਊਥੈਂਪਟਨ ਵਾਲੀ ਸਾਈਡ ਥੋੜਾ ਜਿਹਾ ਠੰਡਾ ਮੌਸਮ ਆ, ਜ਼ਿਆਦਾ ਠੰਡਾ ਨਹੀਂ, ਥੋੜਾ ਜਿਹਾ ਹੈਗਾ। ਹਾਂ, ਆ ਗਿਆ ਜੀ ਮਾਲ। ਜਿਹੜੀ ਮੇਨ ਸਟਰੀਟ ਆ ਮਾਲ ਵਾਲੀ ਆਹ, ਸੱਜੇ ਪਾਸੇ ਖੱਬੇ ਪਾਸੇ ਜਿੱਧਰ ਮਰਜ਼ੀ ਦੇਖ ਲਓ ਸ਼ਾਪ ਹੀ ਸ਼ਾਪ ਆ ਵਾਧੂ, ਜੋ ਮਰਜ਼ੀ ਜਿਹੜੀ ਮਰਜ਼ੀ ਚੀਜ਼ ਚਾਹੀਦੀ ਆ ਤੁਹਾਨੂੰ ਉਹ ਇੱਥੇ ਮਿਲ ਜੂਗੀ ਆਪਾਂ।
ਬਾਕੀ ਇੱਥੇ ਇੱਕ ਮਿਊਜ਼ੀਅਮ ਵੀ ਆ ਵੀ ਜਿਹੜਾ ਸ਼ਹਿਰ ਦਾ ਅਤੇ ਸਮੁੰਦਰ ਦਾ ਕਾਫੀ ਇਤਿਹਾਸ ਵਿੱਚ ਉੱਥੇ ਲਿਖਿਆ ਹੋਇਆ ਅਤੇ ਦੱਸਿਆ ਹੋਇਆ, ਅਤੇ titanic ਦੀਆਂ ਵੀ ਕਾਫੀ ਜਿਹੜੀਆਂ ਯਾਦਾਂ ਉਹਦੇ 'ਚ ਲਿਖੀਆਂ ਹੋਈਆਂ। ਆਹ ਦੇਖ ਲਓ ਜੀ ਸ਼ੂਜ਼ ਕਿੱਦਾਂ ਕਿੱਦਾਂ ਦੇ ਆ, ਇੱਦਾਂ ਇੱਦਾਂ ਦੇ ਇੱਥੇ ਲੋਕ ਸ਼ੂਜ਼ ਪਾਉਂਦੇ ਆ। ਅਤੇ ਪ੍ਰਾਈਜ਼ ਇਹਨਾਂ ਦਾ ਵੀ ਦੇਖ ਲਓ, ਦੋ ਸੌ ਡਾਲਰ, ਨਾ ਡਾਲਰ ਨਹੀਂ ਹੈ ਜੀ, ਪਾਊਂਡ ਆ ਸੱਚ, ਦੋ ਸੌ ਪਾਊਂਡ ਹੋ ਗਿਆ, ਢਾਈ ਸੌ ਪਾਊਂਡ ਹੋ ਗਿਆ, ਇੰਡੀਆ ਦੇ ਉਹੀ ਵੀਹ ਪੱਚੀ ਹਜ਼ਾਰ ਦਾ ਹੋ ਗਿਆ ਇੱਕ ਜੋੜਾ। ਅਤੇ ਇੱਦਾਂ ਦੀ ਇੱਥੇ ਸੇਲ ਲਿਖੀ ਆ, ਸੇਲ ਲਿਖਣ ਤੋਂ ਬਾਅਦ ਵੀ ਇਹਨਾਂ ਨੇ ਦੋ ਸੌ ਢਾਈ ਸੌ ਡਾਲਰ ਦਾ ਪਾਇਆ ਹੋਇਆ।
ਤੇ ਆਹ ਆ ਗਿਆ ਜੀ ਐਪਲ ਸਟੋਰ। ਆ ਬੜਾ ਵੱਡਾ ਟੀ ਵੀ ਲਾਇਆ ਹੋਇਆ ਇਹਨਾਂ ਨੇ ਐਪਲ ਸਟੋਰ ਵਾਲਿਆਂ ਨੇ। ਆਈਫੋਨ ਸੋਲਾਂ ਕਹਿੰਦੇ ਸੀ ਲਾਂਚ ਹੋਇਆ, ਤੇ ਥੋੜ੍ਹੀ ਜਿਹੀ ਮੈਂ ਕਿਹਾ ਨਜ਼ਰ ਮਾਰ ਕੇ ਆਉਂਦੇ ਹਾਂ ਕਿਵੇਂ ਦਾ। ਤੇ ਬਾਕੀ ਇਹ ਹੈ ਜੀ ਐਪਲ ਸਟੋਰ Southampton ਦਾ। ਤੇ ਲੋਕੀ ਜ਼ਿਆਦਾਤਰ ਮੇਰੇ ਵਰਗੇ ਤਾਂ ਅਪਡੇਟ ਮਾਰਨ ਹੀ ਆਉਂਦੇ ਆ, ਕਿਉਂਕਿ ਇੰਟਰਨੈਟ ਵਾਹਵਾ ਫਾਸਟ ਹੁੰਦਾ ਨਾ ਇੱਥੇ। ਤੇ ਅਪਡੇਟ ਆਪਾਂ ਫੋਨ ਕਰ ਲੈਣਾ ਜੀ ਹੁਣ, ਫਿਰ ਆਪਾਂ ਚੱਲਾਂਗੇ ਮਾਲ ਦੇ ਅੰਦਰ ਵਿੱਚ। ਤੇ ਬਾਕੀ ਰੋਲੈਕਸ, ਇੱਥੇ ਵਾਚ ਦਾ ਹੀ ਕਾਫੀਆਂ ਵੱਡੀਆਂ ਸ਼ਾਪਸ ਜਿਹੜੀਆਂ ਹੈਗੀਆਂ ਵਾ, ਜਿੱਦਾਂ ਆਹ ਰੋਲੈਕਸ ਦੀ ਹੋ ਗਈ। ਇਹਦਾ ਪ੍ਰਾਈਸ ਦੇਖੋ ਜੀ ਤੁਸੀਂ, ਅਠਾਰਾਂ ਹਜ਼ਾਰ ਪਾਊਂਡ ਹੋ ਗਿਆ, ਸੈਂਤੀ ਹਜ਼ਾਰ ਪਾਊਂਡ ਹੋ ਗਿਆ। ਇਹਨਾਂ ਨੇ ਬਾਹਰ ਸ਼ੋਅ 'ਚ ਲਾਈਆਂ ਹੋਈਆਂ, ਜਿੱਦਾਂ ਆਹ ਹੋ ਗਈ, ਇਹ ਹੋ ਗਈ, ਕਿੰਨੇ ਦੀ ਹੈ ਜੀ ਇਹ? ਪੰਜਾਹ ਹਜ਼ਾਰ, ਹਾਂ ਪੰਜਾਹ ਹਜ਼ਾਰ ਪਾਊਂਡ ਦੀ ਹੈ ਜੀ ਇਹ। ਇੰਡੀਆ ਦਾ ਮੰਨ ਲਓ ਕਿ ਪੰਜਾਹ ਲੱਖ ਰੁਪਈਆ ਸਿੱਧਾ ਹੀ ਬਣ ਗਿਆ। ਤੇ ਆਹ ਸਟੋਰ ਮਿਲਿਆ ਸੀ ਜੀ, ਸਟੋਰ ਦੀ ਮਤਲਬ ਡੈਕੋਰੇਸ਼ਨ ਬਹੁਤ ਸੋਹਣੀ ਹੈ ਅੰਦਰੋਂ, ਤੇ ਸਟੋਰ ਬਹੁਤ ਸੋਹਣਾ ਬਣਿਆ ਸੀਗਾ, ਤਾਂ ਕਰਕੇ ਇਹਦੀ ਵੀ ਆਪਾਂ ਛੋਟੀ ਜਿਹੀ ਵੀਡੀਓ ਬਣਾ ਲਈ। ਬਾਕੀ ਮਾਰਕ ਸਪੈਂਸਰ, ਬਹੁਤ ਵੱਡੀਆਂ ਵੱਡੀਆਂ ਸ਼ੋਪ ਨੇ ਜੀ ਇੱਥੇ। ਕਾਫੀ ਵੱਡਾ ਮੋਲ ਆ, ਤੁਹਾਨੂੰ ਹਰ ਚੀਜ਼ ਹੀ ਮਿਲ ਜਾਣੀ ਆ, ਜੋ ਵੀ ਤੁਹਾਨੂੰ ਚਾਹੀਦਾ ਉਹ ਇੱਥੋਂ ਮਿਲ ਜੂਗਾ ਆ ਕੇ। ਤੇ ਬਾਕੀ ਹੋਰ ਚੱਲਦੇ ਆ ਜੀ ਅੱਗੇ। ਇਹ ਜੀ ਗਰੋਸਰੀ ਸਟੋਰ, ਗਰੋਸਰੀ ਸਟੋਰ ਤੇ ਆਏ ਸੀ, ਕੁਛ ਲੈ ਕੇ ਜਾਵਾਂਗੇ ਜੀ ਇੱਥੋਂ। ਤੇ ਹੋ ਗਿਆ ਜੀ ਆਪਣਾ ਟਾਈਮ ਖਤਮ, ਮਿਲਾਂਗੇ ਨੈਕਸਟ ਵੀਡੀਓ ਲੈ ਕੇ। ਮਿਹਰਬਾਨੀ, ਸ਼ੁਕਰੀਆ ਜੀ। ਛੋਟੀ ਜਿਹੀ ਵੀਡੀਓ ਸੀ ਇਹ।